ਸਤਿ ਸ੍ਰੀ ਅਕਾਲ, ਤੁਸੀਂ ਵੇਖ ਰਹੇ ਹੋ Awaaz E Khalak। ਮੈਂ ਤੁਹਾਡਾ ਆਪਣਾ ਰਵਿੰਦਰ ਸਿੰਘ ਢਿੱਲੋਂ। ਹਰ ਵਾਰ ਤੁਹਾਡੇ ਅੱਗੇ ਅਸੀਂ ਨਵੀਂ ਚਰਚਾ ਲੈ ਕੇ ਹਾਜ਼ਰ ਹੁੰਦੇ ਹਾਂ। ਅੱਜ ਵੀ ਮੇਰੇ ਨਾਲ ਸੀਨੀਅਰ ਪੱਤਰਕਾਰ ਹੈਗੇ ਨੇ ਸਰਦਾਰ ਕੁਲਦੀਪ ਸਿੰਘ ਬਰਮਾਲੀਪੁਰ। ਬਰਮਾਲੀਪੁਰ ਸਾਹਿਬ, ਤੁਹਾਡਾ ਸਵਾਗਤ ਆ।
ਸ਼ੁਕਰੀਆ ਸਰ।
ਇੱਕ ਤੁਹਾਡੀ ਜਾਣਕਾਰੀ ਦੇ ਵਿੱਚ ਵਾਧਾ ਕਰਨਾ ਚਾਹੁੰਦੇ ਹਾਂ। ਇੱਕ ਜਿਹੜੀ ਸੂਤਰਾਂ ਦੇ ਹਵਾਲੇ ਤੋਂ ਇੱਕ ਖਬਰ ਆ ਰਹੀ ਆ, ਜੋ ਕਿ ਦਿੱਲੀ ਦੇ ਮੁੱਖ ਮੰਤਰੀ, ਆਮ ਆਦਮੀ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ, ਜੋ ਕਿ ਜੇਲ੍ਹ ਦੇ ਵਿੱਚ ਬੰਦ ਨੇ, ਉਹਨਾਂ ਦੀ ਜਿਹੜੀ CBI ਦੇ ਵੱਲੋਂ ਪੁੱਛਗਿੱਛ ਕੀਤੀ ਗਈ ਹੈ ਬਰਮਾਲੀਪੁਰ ਸਾਹਿਬ, ਤੇ ਪੁੱਛਗਿੱਛ ਕੀ ਹੈਗੀ, ਜਦ ਕਿ ਉਹ ਸ਼ਰਾਬ ਘੁਟਾਲੇ ਦੇ ਆਰੋਪ ਦੇ ਵਿੱਚ ਬੰਦ ਕੀਤੇ ਗਏ ਨੇ। ਜਿਹੜੀ CBI ਨੇ ਪੁੱਛਗਿੱਛ ਕੀਤੀ ਆ, ਉਹਦਾ ਕੀ ਮਾਮਲਾ? ਕੋਈ ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਆ ਵੀ ਉਹਨਾਂ ਨੂੰ CBI ਨੇ ਵੀ ਗ੍ਰਿਫਤਾਰ ਕਰ ਲਿਆ ਹੈ, ਉਹਨਾਂ ਨੇ ਵੀ ਗ੍ਰਿਫਤਾਰੀ ਪਾ ਦਿੱਤੀ ਆ। ਕਿ ਹੁਣ ਉਹ ਕੇਜਰੀਵਾਲ ਸਾਹਿਬ ਜੇਲ੍ਹ ਤੋਂ ਬਾਹਰ ਆਉਣਗੇ ਜਾਂ ਨਹੀਂ ਆਉਣਗੇ, ਇਹਦੇ ਸੰਬੰਧ ਵਿੱਚ ਅਸੀਂ ਗੱਲਬਾਤ ਕਰਾਂਗੇ। ਬਰਮਾਲੀਪੁਰ ਸਾਹਿਬ, ਇਹਦੇ ਬਾਰੇ ਥੋੜ੍ਹੀ ਜਾਣਕਾਰੀ ਦਿਓ ਸਾਡੇ ਦਰਸ਼ਕਾਂ ਨੂੰ।
ਦੇਸ਼ ਵਿਦੇਸ਼ ਵਸਦੇ ਪੰਜਾਬੀਓ, ਸਤਿ ਸ੍ਰੀ ਅਕਾਲ। ਦਿੱਲੀ ਦੇ ਮੁੱਖ ਮੰਤਰੀ ਤੇ ਆਮ ਆਦਮੀ ਪਾਰਟੀ ਦੇ ਮੁਖੀ ਅਰਵਿੰਦ ਕੇਜਰੀਵਾਲ ਜੀ ਹੋਰਾਂ ਦੀ ਖਬਰ ਦੀ ਜਿਹੜੀ ਗੱਲ ਢਿੱਲੋਂ ਸਾਹਿਬ ਕਰ ਰਹੇ ਨੇ, ਬਿਲਕੁਲ ਸਹੀ ਹੈ ਜੀ। ਉਹਨਾਂ ਨੂੰ CBI ਵੱਲੋਂ, ਦੇਸ਼ ਦੀ CBI ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਹੈ। ਇਸ ਏਜੰਸੀ ਨੂੰ, ਜਿਹੜੀ ਆਜ਼ਾਦ ਏਜੰਸੀ ਹੈ ਭਾਰਤ ਦੀ CBI ਨੂੰ ਹੱਕ ਹੈਗਾ ਕਿ ਉਹ ਆਪਣੇ ਤੌਰ ਤੇ, ਕਿਉਂਕਿ ਇਸ ਤੋਂ ਪਹਿਲਾਂ ਉਹ ED ਵੱਲੋਂ ਗ੍ਰਿਫਤਾਰ ਕੀਤੇ ਗਏ ਸਨ। ਮਾਮਲਾ ਕੀ ਆ? ਦਿੱਲੀ ਦੀ ਆਬਕਾਰੀ ਨੀਤੀ ਤੇ ਲਿਕੁਇਡ ਸਕੈਮ, ਜਿਹੜਾ ਸ਼ਰਾਬ ਘੁਟਾਲਾ ਜਿਹਨੂੰ ਕਹਿ ਸਕਦੇ ਹਾਂ ਆਪਾਂ, ਕਿਉਂਕਿ ਸਾਡਾ ਚੈਨਲ ਪੰਜਾਬੀ ਚੈਨਲ ਆ। ਲਿਕੁਇਡ ਸਕੈਮ, ਸ਼ਰਾਬ ਘੁਟਾਲਾ, ਦਿੱਲੀ ਦੇ ਵਿੱਚ ED ਦੀ ਨਜ਼ਰ ਵਿੱਚ ਵੱਡੇ ਪੱਧਰ ਤੇ ਕੋਈ ਅਰਬਾਂ ਰੁਪਏ ਦਾ ਸ਼ਰਾਬ ਘੁਟਾਲਾ ਸੀ ਜਿਹੜਾ ਕਥਿਤ ਤੌਰ ਤੇ ਹੋਇਆ ਸੀ। ਤੇ ਉਸ ਕਥਿਤ ਸ਼ਰਾਬ ਘੁਟਾਲੇ ਦੇ ਵਿੱਚ ਜਿਹੜੇ ਆਮ ਆਦਮੀ ਪਾਰਟੀ ਦੇ ਵੱਡੇ ਆਗੂ ਉਪ ਮੁੱਖ ਮੰਤਰੀ ਸਿਸੋਦੀਆ ਜੀ, ਮਨੀਸ਼ ਸਿਸੋਦੀਆ ਜੀ ਜੇਲ੍ਹ ਦੇ ਵਿੱਚ ਨੇ। ਸੰਜੇ ਕੁਮਾਰ, ਜਿਹੜੇ ਸੰਜੇ ਜੀ ਹੈਗੇ ਨੇ, ਉਹ ਜੇਲ੍ਹ ਤੋਂ ਬਾਹਰ ਆ ਚੁੱਕੇ ਨੇ, ਜ਼ਮਾਨਤ ਹੋ ਚੁੱਕੀ ਹੈ। ਤੇ ਇਹਦਾ ਸੇਕ ਦਿੱਲੀ ਦੇ ਬਹੁਤ ਸਾਰੇ ਆਗੂਆਂ ਨੂੰ ਜਿਹੜੇ ਆਮ ਆਦਮੀ ਪਾਰਟੀ ਦੇ, ਜਦੋਂ ਅਸੀਂ ਕਿਸੇ ਸੰਵਿਧਾਨ ਦਾ ਹਿੱਸਾ ਹੁੰਦੇ ਹਾਂ ਤਾਂ ਅਕਸਰ ਗੱਲ ਆ ਜਿਹੜੀ ਕਿਸੇ ਰਾਜਨੀਤਿਕ ਪਾਰਟੀ ਨੂੰ ਦਵੈਸ਼ ਭਾਵਨਾ ਨਾਲ, ਮੰਦ ਭਾਵਨਾ ਨਾਲ ਨਿਸ਼ਾਨਾ ਬਣਾਉਣਾ ਗਲਤ ਹੁੰਦਾ ਹੈ। ਅਸੀਂ ਇਸ ਨੂੰ ਚੰਗਾ ਨਹੀਂ ਸਮਝਦੇ, ਪਰੰਤੂ ਜਦੋਂ ਕੋਈ ਘੁਟਾਲਾ ਹੁੰਦਾ, ਕੋਈ ਆਜ਼ਾਦ ਏਜੰਸੀ, ਭਾਵੇਂ ਇਨਫੋਰਸਮੈਂਟ ਡਾਇਰੈਕਟੋਰੇਟ ਵੱਲੋਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਦਿੱਲੀ ਦੀ ਅਦਾਲਤ ਵੱਲੋਂ। ਇਸ ਤੋਂ ਪਹਿਲਾਂ 2 ਦਿਨ ਪਹਿਲਾਂ ਉਹਨਾਂ ਨੂੰ ਦਿੱਲੀ ਦੀ ਅਦਾਲਤ ਵੱਲੋਂ ਪਹਿਲਾਂ ਜ਼ਮਾਨਤ ਨਹੀਂ ਮਿਲੀ ਸੀ, ਉਹਨਾਂ ਨੇ ਹਾਈ ਕੋਰਟ ਤੋਂ ਜ਼ਮਾਨਤ ਜਿਹੜੀ ਉਹਨਾਂ ਦੀ ਪ੍ਰਵਾਨ ਹੋ ਗਈ ਸੀ ED ਦੇ ਮਾਮਲੇ ਵਿੱਚ, ਜਿਹੜਾ ਸ਼ਰਾਬ ਘੁਟਾਲਾ ਕਥਿਤ ਤੌਰ ਤੇ, ਕਿਉਂਕਿ ਇਸ ਤੋਂ ਪਹਿਲਾਂ ਉਹਨਾਂ ਨੂੰ 7 ਦਿਨ ਦੀ ਜ਼ਮਾਨਤ ਦਿੱਤੀ ਗਈ ਸੀ, ਕੁਝ ਦਿਨਾਂ ਦੀ ਚੋਣ ਪ੍ਰਚਾਰ ਕਰਨ ਵਾਸਤੇ ਲੋਕ ਸਭਾ ਇਲੈਕਸ਼ਨ 'ਚ। ਉਹ ਤੋਂ ਬਾਅਦ ਦੁਬਾਰਾ ਸਮੇਂ ਮੁਤਾਬਕ ਉਹ ਜੇਲ੍ਹ ਦੇ ਵਿੱਚ ਵਾਪਸ, ਤਿਹਾੜ ਦੇ ਜੇਲ੍ਹ ਦੇ ਵਿੱਚ ਵਾਪਸ ਚਲੇ ਗਏ ਸਨ। ਤੇ ਜੇਲ੍ਹ ਦੇ ਵਿੱਚ ਜਾਣ ਤੋਂ ਬਾਅਦ ਹੁਣ ਪਾਰਟੀ ਵੱਲੋਂ ਉਹਨਾਂ ਦੀ ਜ਼ਮਾਨਤ ਲਾਈ ਗਈ ਸੀ ਹਾਈ ਕੋਰਟ ਦੇ ਵਿੱਚ, ਤੇ ਹਾਈ ਕੋਰਟ ਵੱਲੋਂ ਉਹਨਾਂ ਦੀ ਜ਼ਮਾਨਤ ਆ ਜਿਹੜੀ ਦਿੱਲੀ ਹਾਈ ਕੋਰਟ ਵੱਲੋਂ ਪ੍ਰਵਾਨ ਕਰ ਲਈ ਗਈ ਸੀ।
ਪ੍ਰਵਾਨ ਕਰਨ ਤੋਂ ਬਾਅਦ ਇਨਫੋਰਸਮੈਂਟ ਡਾਇਰੈਕਟਰ ਜਿਹੜੀ ਆ, ਇਹ ਏਜੰਸੀ ਆ ਈਡੀ, ਇਹ ਚਲੀ ਗਈ ਸੀ ਹਾਈ ਕੋਰਟ ਦੇ ਵਿੱਚ। ਉਹਨਾਂ ਦੀ ਜ਼ਮਾਨਤ ਸੀ ਜਿਹੜੀ ਦਿੱਲੀ ਅਦਾਲਤ ਵੱਲੋਂ ਪ੍ਰਵਾਨ ਕਰ ਲਈ ਗਈ ਸੀ। ਜਦੋਂ ਹਾਈ ਕੋਰਟ ਵਿੱਚ ਜਾ ਕੇ ਉਹਨਾਂ ਦੀ ਗ੍ਰਿਫਤਾਰੀ ਤੇ ਸਟੇ ਹੋ ਗਿਆ ਸੀ, ਮਾਫ ਕਰਨਾ, ਜਦੋਂ ਹਾਈ ਕੋਰਟ ਨੇ ਉਹਨਾਂ ਦੀ ਗ੍ਰਿਫਤਾਰੀ ਤੇ ਦੁਬਾਰਾ ਸਟੇ ਕਰਤਾ ਤੇ ਜੇਲ੍ਹ ਚੋਂ ਬਾਹਰ ਆਉਣ ਤੋਂ ਪਹਿਲਾਂ ਹੀ ਇਹ ਫੈਸਲਾ ਆ ਗਿਆ ਸੀ ਤੇ ਉਹ ਜੇਲ੍ਹ ਵਿੱਚ ਉਹਨਾਂ ਨੂੰ ਵਾਪਸ ਤਿਹਾੜ ਜੇਲ੍ਹ ਦੇ ਵਿੱਚ ਰਹਿਣਾ ਪੈ ਗਿਆ ਸੀ। ਹੁਣ ਤੁਸੀਂ ਗੱਲ ਕਰਦੇ ਹੋ ਉਹਨਾਂ ਦੀ ਗ੍ਰਿਫਤਾਰੀ ਦੀ। ਹੁਣ ਜਦੋਂ ਆਮ ਆਦਮੀ ਪਾਰਟੀ ਸੁਪਰੀਮ ਕੋਰਟ ਚਲੀ ਗਈ ਇਸ ਫੈਸਲੇ ਨੂੰ, ਕਿਉਂਕਿ ਹਾਈ ਕੋਰਟ ਨੇ ਜ਼ਮਾਨਤ ਤੇ ਸਟੇ ਕਰ ਦਿੱਤੀ, ਪਾਰਟੀ ਸੁਪਰੀਮ ਕੋਰਟ ਚਲੀ ਗਈ। ਸੁਪਰੀਮ ਕੋਰਟ ਦੇ ਵਿੱਚ ਪਾਰਟੀ ਮੁਤਾਬਕ, ਉਹਨਾਂ ਦੇ ਸੂਤਰਾਂ ਮੁਤਾਬਕ ਇਹ ਸੀ ਕਿ ਉਹਨਾਂ ਨੂੰ ਜ਼ਮਾਨਤ ਆ ਜਿਹੜੀ ਸੁਪਰੀਮ ਕੋਰਟ ਤੋਂ ਪੱਕੀ ਮਿਲ ਜਾਵੇਗੀ। ਪਰ ਸੁਪਰੀਮ ਕੋਰਟ ਜਾਣ ਤੋਂ ਪਹਿਲਾਂ ਸੀਬੀਆਈ ਜਾਂਦੀ ਆ ਤਿਹਾੜ ਜੇਲ੍ਹ ਦੇ ਵਿੱਚ ਕੇਜਰੀਵਾਲ ਤੋਂ ਪੁੱਛਗਿੱਛ ਕਰਨ ਦੇ ਲਈ ਤੇ ਸੀਬੀਆਈ ਵੱਲੋਂ ਉਹਨਾਂ ਨੂੰ ਗ੍ਰਿਫਤਾਰ ਕਰਕੇ ਆਪਣੇ ਪਾਸ ਲਿਜਾਇਆ ਗਿਆ ਹੈ ਪੁੱਛਗਿੱਛ ਲਈ। ਤੇ ਸੀਬੀਆਈ ਵੱਲੋਂ ਗ੍ਰਿਫਤਾਰੀ ਜੇਲ੍ਹ ਦੇ ਵਿੱਚ ਪਾਏ ਜਾਣ ਦੀ ਖਬਰ ਵੀ ਹੈਰਾਨੀਜਨਕ ਹੈ, ਕਿਉਂਕਿ ਜਦੋਂ ਇੱਕ ਬੰਦਾ ਪਹਿਲਾਂ ਹੀ ਜੇਲ੍ਹ ਦੇ ਵਿੱਚ ਹੈ ਤੇ ਉਹਦੇ ਵਿੱਚ ਜੇਲ੍ਹ ਵਿੱਚ ਹੀ ਪੁੱਛਗਿੱਛ ਆ ਜਿਹੜੀ ਉਹ ਕੀਤੀ ਜਾ ਸਕਦੀ ਸੀ। ਪਰੰਤੂ ਜਿਹੜੇ ਮਾਮਲੇ ਸਾਹਮਣੇ ਆਏ ਨੇ, ਉਹਦੇ ਮੁਤਾਬਕ ਅਰਵਿੰਦ ਕੇਜਰੀਵਾਲ ਅੱਜ ਕੱਲ੍ਹ ਸੀਬੀਆਈ ਦੀ ਹਿਰਾਸਤ ਵਿੱਚ ਚਲੇ ਗਏ ਨੇ।
ਬਿਲਕੁਲ ਜੀ, ਜਿਹੜੀ ਹੈਗੀ ਸੀਬੀਆਈ ਨੇ ਤੱਕ ਪੁਸ਼ਟੀ ਮੇਰੇ ਖਿਆਲ ਨਹੀਂ ਕੀਤੀ ਹੈਗੀ ਇਹਦੇ ਬਾਰੇ। ਕੋਈ ਪ੍ਰੈਸ ਕਾਨਫਰੰਸ ਵਗੈਰਾ ਜੀ ਨਹੀਂ ਕੀਤੀ ਹੈਗੀ।
ਹਾਂਜੀ, ਸੀਬੀਆਈ, ਇਹ ਜਿਹੜਾ ਘੁਟਾਲਾ ਸੀ ਸ਼ਰਾਬ ਦਾ, ਈਡੀ ਵੱਲੋਂ ਹਾਲੇ ਕੇਸ ਚੱਲ ਰਿਹਾ ਸੀ, ਇਹਦੇ ਵਿੱਚ ਜ਼ਮਾਨਤ ਦਾ ਪ੍ਰੋਸੈਸ ਬਹੁਤ ਨੇੜੇ ਸੀ। ਦਿੱਲੀ ਅਦਾਲਤ ਵੱਲੋਂ ਰੱਦ ਕੀਤੀ ਗਈ ਤੇ ਹਾਈ ਕੋਰਟ ਦੇ ਵੱਲੋਂ ਵੀ ਰੱਦ ਕਰ ਦਿੱਤੀ ਗਈ ਸੀ ਬਾਅਦ ਵਿੱਚ, ਕਿਉਂਕਿ ਈਡੀ ਹਾਈ ਕੋਰਟ ਚਲੀ ਗਈ ਸੀ। ਹੁਣ ਅਰਵਿੰਦ ਕੇਜਰੀਵਾਲ ਚਲੇ ਗਏ ਨੇ ਜੀ ਸੀਬੀਆਈ ਦੀ ਹਿਰਾਸਤ ਵਿੱਚ। ਤੇ ਜਦੋਂ ਸੀਬੀਆਈ ਦੀ ਹਿਰਾਸਤ ਵਿੱਚ ਜਾਂਦੇ, ਇਹ ਇੱਕ ਅਲੱਗ ਏਜੰਸੀ ਹੈ, ਈਡੀ ਇੱਕ ਅਲੱਗ ਏਜੰਸੀ ਹੈ, ਦੇਸ਼ ਦੀਆਂ ਦੋਨੋਂ ਅਲੱਗ-ਅਲੱਗ ਦੋਵਾਂ ਦਾ ਸਾਰਾ ਕੁਝ ਜਿਹੜਾ ਕਨਸਟੀਟਿਊਸ਼ਨ ਆ ਉਹ ਅਲੱਗ ਆ।
ਦੋਨਾਂ ਦੇ ਕਾਨੂੰਨ ਅਲੱਗ-ਅਲੱਗ ਨੇ ਸਾਰਿਆਂ ਦੇ।
ਤੇ ਹੁਣ ਈਡੀ ਦਾ ਵੱਖਰਾ ਜਿਹੜਾ ਉਹ ਚੱਲਣਾ ਤੇ ਸੀਬੀਆਈ ਦਾ ਜਿਹੜਾ ਕੇਸ ਆ ਉਹ ਅਲੱਗ ਤੌਰ ਤੇ, ਉਹਦੀ ਹੀਅਰਿੰਗ ਵੀ ਅਲੱਗ ਹੋਣੀ ਆ, ਮਤਲਬ ਸੁਣਵਾਈ ਅਲੱਗ ਹੋਣੀ ਆ ਤੇ ਉਹਦੀ ਜਿਹੜੀ ਕਾਨੂੰਨੀ ਕਾਰਵਾਈ ਆ ਉਹ ਵੀ ਸਾਰੀ ਅਲੱਗ ਹੋਣੀ ਆ। ਤੇ ਹੁਣ ਜਿੱਥੋਂ ਈਡੀ ਸ਼ੁਰੂ ਹੋਈ ਸੀ ਜ਼ੀਰੋ ਤੋਂ, ਉਹ ਅੱਗੇ ਕੇਸ ਚੱਲੇਗਾ ਤੇ ਜਿਸ ਤਰ੍ਹਾਂ ਸੀਬੀਆਈ ਹੁਣ ਸ਼ੁਰੂ ਹੋਈ ਹੈ ਤੇ ਸੀਬੀਆਈ ਦਾ ਕੇਸ ਆ ਜਿਹੜਾ ਅਲੱਗ ਚੱਲੇਗਾ। ਹੁਣ ਇੱਕ ਮਿੰਟ ਲਈ ਢਿੱਲੋਂ ਸਾਹਿਬ, ਹੁਣ ਆਪਾਂ ਇੱਕ ਇੱਥੇ ਐਨਾਲਿਸਿਸ ਦੋਨਾਂ ਸਵਾਲਾਂ ਦੇ ਵਿੱਚ ਇੱਕ ਇਹ ਕਰ ਲਈਏ ਕਿ ਜਦੋਂ ਦੇਸ਼ ਦਾ ਸੰਵਿਧਾਨ, ਦੇਸ਼ ਦਾ ਕਾਨੂੰਨ ਸਾਰੇ ਲੋਕਾਂ ਲਈ ਇੱਕੋ ਜਿਹਾ ਹੈ ਤੇ ਜਦੋਂ ਦੇਸ਼ ਦੀ ਸੀਬੀਆਈ ਤੇ ਦੇਸ਼ ਦੀ ਈਡੀ ਤੇ ਵਾਰ-ਵਾਰ ਸਵਾਲ ਨੇ ਜਿਹੜੇ ਉਹ ਉੱਠਦੇ ਰਹਿੰਦੇ ਨੇ। ਅਸੀਂ ਇਸ ਗੱਲ ਨੂੰ ਗਲਤ ਵੀ ਨਹੀਂ ਕਹਿੰਦੇ ਕਿ ਜੋ ਸੀਬੀਆਈ ਕਰ ਰਹੀ, ਈਡੀ ਕਰ ਰਹੀ ਹੈ, ਉਹ ਗਲਤ ਕਰ ਰਹੀ ਹੈ, ਉਹ ਉਹਨਾਂ ਦਾ ਆਪਣਾ ਕਾਨੂੰਨ ਸੰਵਿਧਾਨ ਆ। ਪਰੰਤੂ ਦੇਸ਼ ਦੇ ਲੋਕਾਂ ਦੇ ਸਾਹਮਣੇ ਈਡੀ ਤੇ ਸੀਬੀਆਈ ਨੂੰ ਆਪਣਾ ਜਿਹੜਾ ਅਕਸ ਆ ਉਹ ਸੈਂਟਰ ਸਰਕਾਰ ਦੀਆਂ ਨਜ਼ਰਾਂ ਵਿੱਚੋਂ, ਸੈਂਟਰ ਸਰਕਾਰ ਦੀਆਂ ਬਰੂਹਾਂ ਚੋਂ ਕੱਢ ਕੇ ਆਪਣਾ ਇੱਕ ਇੰਡੀਪੈਂਡੈਂਟ ਅਕਸ ਆ ਜਿਹੜਾ ਉਹ ਲੋਕਾਂ ਸਾਹਮਣੇ ਜ਼ਰੂਰ ਪੇਸ਼ ਕਰਨਾ ਹੋਵੇਗਾ, ਕਿਉਂਕਿ ਲੋਕ ਜਦੋਂ ਸਵਾਲ ਕਰਦੇ ਨੇ ਤੇ ਉਹਦੇ ਵਿੱਚ ਰੀਜ਼ਨ ਨਿਕਲ ਕੇ ਆਉਂਦੇ ਨੇ ਜਦੋਂ ਲੋਕ ਸਵਾਲ ਕਰਦੇ ਨੇ। ਹੁਣ ਦੇਸ਼ ਦੇ ਚੁਣਿਆ ਹੋਇਆ ਮੁੱਖ ਮੰਤਰੀ ਆ ਅਰਵਿੰਦ ਕੇਜਰੀਵਾਲ, ਚੁਣੇ ਹੋਏ ਮੁੱਖ ਮੰਤਰੀ ਨੂੰ ਇਸ ਕਰਕੇ ਸੀਬੀਆਈ ਵੱਲੋਂ ਦੁਬਾਰਾ ਅਰੈਸਟ ਪਾਈ ਗਈ ਹੈ ਕਿ ਉਹਨਾਂ ਦੀ ਅਦਾਲਤ ਵੱਲੋਂ, ਆਪਣੇ ਹਾਈ ਕੋਰਟ ਵੱਲੋਂ, ਅਦਾਲਤ ਸੁਪਰੀਮ ਕੋਰਟ ਵੱਲੋਂ ਜ਼ਮਾਨਤ ਦੇ ਚਾਂਸ ਜਿਹੜੇ ਬਹੁਤ ਜ਼ਿਆਦਾ ਵੱਧ ਗਏ ਸੀ, ਜਿਵੇਂ ਕਿ ਆਮ ਆਦਮੀ ਪਾਰਟੀ ਦੇ ਲੀਡਰ ਕਹਿੰਦੇ ਨੇ। ਤੇ ਜੇ ਇਹ ਕਹਿੰਦੇ ਨੇ, ਕਿਸੇ ਵੇਲੇ ਸੀਬੀਆਈ ਨੂੰ ਵੀ ਕਾਂਗਰਸ ਪਾਰਟੀ ਦਾ ਵੀ ਹੱਥ ਠੋਕਾ ਮੰਨਿਆ ਜਾਂਦਾ ਸੀ। ਇਹੀ ਅਰਵਿੰਦ ਕੇਜਰੀਵਾਲ ਟਿੱਪਣੀਆਂ ਕਰਦੇ ਰਹੇ ਨੇ, ਇਹੀ ਭਾਰਤੀ ਜਨਤਾ ਪਾਰਟੀ ਟਿੱਪਣੀਆਂ ਕਰਦੀ ਰਹੀ ਹੈ ਸੀਬੀਆਈ ਤੇ। ਪਰੰਤੂ ਅੱਜ ਉਸੇ ਸੀਬੀਆਈ ਤੇ ਇਹ ਸਵਾਲ ਖੜਾ ਹੁੰਦਾ ਹੈ ਕਿ ਜਦੋਂ ਇੱਕ ਮੁੱਖ ਮੰਤਰੀ ਜੇਲ੍ਹ ਕੱਟ ਰਿਹਾ ਤੇ ਫਿਰ ਅੱਗੇ ਉਹਦੀ ਸੀਬੀਆਈ ਨੂੰ ਕੇਸ ਕਿਉਂ ਦਿੱਤਾ ਗਿਆ? ਇੱਕ ਕੇਸ ਚੱਲ ਹੀ ਰਿਹਾ ਅਦਾਲਤ ਦੇ ਵਿੱਚ, ਤੇ ਹਾਲਾਂਕਿ ਕੇਸ ਉਹੀ ਆ, ਉਹੀ ਘੁਟਾਲਾ, ਉਹੀ ਆਬਕਾਰੀ ਨੀਤੀ, ਸਾਰਾ ਕੁਝ, ਮਨੀ ਲਾਂਡਰਿੰਗ ਦਾ ਕੇਸ ਵੀ ਹੈ ਜਿਹੜਾ ਸੰਜੇ ਸਿੰਘ ਉਹਨਾਂ ਦਾ, ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ। ਤੇ ਇਹ ਸਾਰੇ ਆਗੂ ਨੇ ਜਿਹੜੇ, ਇਹਨਾਂ ਬਾਰੇ ਇਹ ਉਂਗਲਾਂ ਨੇ ਜਿਹੜੀਆਂ, ਸਵਾਲ ਨੇ ਜਿਹੜੇ ਉਹ ਉੱਠ ਰਹੇ ਨੇ। ਹਾਂਜੀ ਢਿੱਲੋਂ ਸਾਹਿਬ।
ਬਿਲਕੁਲ, ਕੀ ਹੋਵੇਗਾ ਜਿਹੜਾ ਹੈਗਾ ਕੇਜਰੀਵਾਲ ਸਾਹਿਬ ਨੂੰ ਜਿਹੜੀ ਕਿ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਰਾਹਤ ਮਿਲ ਸਕਦੀ ਆ ਜਾਂ ਕੋਈ ਇੱਕ ਸੰਭਾਵਨਾ ਹੈਗੀ ਆ ਬਾਹਰ ਆਉਣ ਦੀ ਹੁਣ?
ਜੀ ਬਿਲਕੁਲ ਢਿੱਲੋਂ ਸਾਹਿਬ, ਜਦੋਂ ਜਦੋਂ ਅਰਵਿੰਦ ਕੇਜਰੀਵਾਲ, ਹੁਣ ਦੇਖੋ ਅਦਾਲਤਾਂ ਨੇ ਜਿਹੜੀਆਂ, ਸਾਡੇ ਦੇਸ਼ ਦਾ ਕਨਸਟੀਟਿਊਸ਼ਨ ਆ ਜਿਹੜਾ ਬੜਾ ਸਾਫ਼ ਤੇ ਸਪਸ਼ਟ ਆ, ਇਹ ਨਹੀਂ ਹੁੰਦਾ ਲਗਾਤਾਰ ਕਿਉਂਕਿ ਬਹੁਤ ਇਹ, ਹਾਂ ਠੀਕ ਹੈ, ਪੰਜਾਬ ਦੇ ਕਈ ਮਾਮਲਿਆਂ ਵਿੱਚ ਸਾਨੂੰ ਦੇਖਣ ਨੂੰ ਜ਼ਰੂਰ ਮਿਲਦਾ ਹੈ ਕਿ ਹੁਣ ਪੰਜਾਬ ਦੇ ਦਵਿੰਦਰਪਾਲ ਸਿੰਘ ਭੁੱਲਰ ਬਾਰੇ ਤੁਸੀਂ ਸੋਚੋ, ਜਾਂ ਮਰਹੂਮ ਮੁੱਖ ਮੰਤਰੀ ਬੇਅੰਤ ਸਿੰਘ ਦੇ ਕਤਲ ਕੇਸ ਦੇ ਵਿੱਚ ਜਿਹੜੇ ਬਿਨਾਂ ਵਜ੍ਹਾ ਜੇਲ੍ਹਾਂ ਕੱਟ ਰਹੇ ਨੇ ਨੌਜਵਾਨ, ਹੋਰ ਵੀ ਦੇਸ਼ ਦੇ ਜੇਲ੍ਹਾਂ 'ਚ ਜਿਨ੍ਹਾਂ ਦੀ ਸਜ਼ਾ ਪੂਰੀ ਹੋਇਆਂ ਨੂੰ ਵੀ ਬਹੁਤ ਸਮਾਂ ਨਿਕਲ ਚੁੱਕਿਆ, ਉਹ ਜੇਲ੍ਹ 'ਚੋਂ ਬਾਹਰ ਨਹੀਂ ਆਏ ਹਾਲੇ ਤੱਕ। ਬੰਦੀ ਸਿੰਘਾਂ ਦੀ ਰਿਹਾਈ ਦੇ ਪ੍ਰਧਾਨ ਮੰਤਰੀ ਜੀ ਨੇ ਵੀ ਇੱਕ ਨੋਟੀਫਿਕੇਸ਼ਨ ਕੀਤਾ ਸੀ ਸਰਕਾਰ ਨੇ ਪਿਛਲੀ ਨੇ, ਤੇ ਕੁਝ ਸੱਜਣਾਂ ਨੂੰ ਛੱਡੇ ਜਾਣ ਦਾ ਫੈਸਲਾ ਵੀ ਕਰ ਲਿਆ ਸੀ, ਉਹ ਹਾਲੇ ਤੱਕ ਬਾਹਰ ਨਹੀਂ ਆਏ। ਦੇਸ਼ ਦੇ ਸੰਵਿਧਾਨ ਤੇ ਸਵਾਲ ਜ਼ਰੂਰ ਉੱਠਦੇ ਨੇ, ਪਰੰਤੂ ਅਰਵਿੰਦ ਕੇਜਰੀਵਾਲ ਦੀ ਜਦੋਂ ਗੱਲ ਆਉਂਦੀ ਹੈ ਤੇ ਹੁਣ ਜਦੋਂ ਕਿਸੇ, ਕਿਉਂਕਿ ਅਰਵਿੰਦ ਕੇਜਰੀਵਾਲ ਉਸੇ ਇੱਕ ਸੰਸਥਾ ਦਾ ਪਾਰਟ ਨੇ ਜਿਹੜੀ ਜਿਸ ਪਾਰਟ ਦੇ ਵਿੱਚੋਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਵੀ ਨਿਕਲ ਕੇ ਆਉਂਦੀ ਹੈ। ਅਰਵਿੰਦ ਕੇਜਰੀਵਾਲ ਨੂੰ ਰਾਹਤ ਦੀ ਸੰਭਾਵਨਾ ਬਹੁਤ ਜ਼ਿਆਦਾ ਹੈ, ਕਿਉਂਕਿ ਸੁਪਰੀਮ ਕੋਰਟ ਨੇ ਬਹੁਤ ਕੁਝ ਦੇਖਣਾ ਹੁੰਦਾ ਹੈ। ਦੇਸ਼ ਦਾ ਲਾਅ ਜਿਹੜਾ, ਦੇਸ਼ ਦੇ ਵੱਡੇ ਵਕੀਲ ਨੇ ਜਿਹੜੇ, ਉਹਨਾਂ ਨੇ ਸੁਪਰੀਮ ਕੋਰਟ ਨੂੰ ਸਵਾਲ ਕਰਨੇ ਨੇ, ਸੁਪਰੀਮ ਕੋਰਟ ਨੇ ਉਸ ਕਾਨੂੰਨ ਤੇ ਆਪਣੀ ਰਾਏ ਦੇਣੀ ਹੈ, ਆਪਣੀ ਟਿੱਪਣੀ ਦੇਣੀ ਹੈ, ਟਿੱਪਣੀ ਦੇ ਕੇ ਫੈਸਲਾ ਦੇਣਾ। ਤੇ ਮੈਨੂੰ ਲੱਗਦਾ ਕਿ ਆਉਣ ਵਾਲੇ ਦਿਨਾਂ ਵਿੱਚ ਅਰਵਿੰਦ ਕੇਜਰੀਵਾਲ ਉਹਨਾਂ ਨੂੰ ਜਿਸ ਤਰੀਕੇ ਨਾਲ ਉਲਝਾਇਆ ਜਾ ਰਿਹਾ ਹੈ, ਇਹਦੇ ਜੇ ਸਿਆਸੀ ਮਕਸਦ ਜੇ ਹੁੰਦੇ ਆ ਤਾਂ ਬਿਲਕੁਲ ਜੀ ਅਰਵਿੰਦ ਕੇਜਰੀਵਾਲ ਨੂੰ ਰਾਹਤ ਮਿਲਣ ਦੀ ਸੰਭਾਵਨਾ ਹੈ। ਪਰੰਤੂ ਜਿਸ ਤਰ੍ਹਾਂ ਦਾ ਇਹ ਸਲੀਕਾ ਤਰੀਕਾ ਚੱਲ ਰਿਹਾ ਹੈ, ਈਡੀ ਪਹਿਲਾਂ ਉਹਨਾਂ ਤੇ ਕੇਸ ਚਲਾ ਰਹੀ ਆ, ਬਹੁਤ ਵੱਡੇ ਲੈਵਲ ਤੇ ਚਲਾ ਰਹੀ ਹੈ, ਬਹੁਤ ਵੱਡੇ ਪੱਧਰ ਤੇ ਸਹੀ ਤਰੀਕੇ ਨਾਲ ਚੱਲ ਵੀ ਰਿਹਾ ਸੀ, ਪਰੰਤੂ ਨਾਲੋਂ ਨਾਲ ਇਹ ਕੇਸ ਜਦੋਂ ਜ਼ਮਾਨਤ ਹੋਣ ਦੀਆਂ ਸੰਭਾਵਨਾਵਾਂ ਸਾਹਮਣੇ ਆਉਂਦੀਆਂ ਨੇ, ਨਾਲੋਂ ਨਾਲ ਇਹ ਕੇਸ ਆ ਜਿਹੜਾ ਸੀਬੀਆਈ ਨੂੰ ਅਚਾਨਕ ਦੇ ਦੇਣਾ ਤੇ ਅਚਾਨਕ ਸੀਬੀਆਈ ਵੱਲੋਂ ਮੁੱਖ ਮੰਤਰੀ ਨੂੰ ਗ੍ਰਿਫਤਾਰ ਵੀ ਕਰ ਲੈਣਾ, ਹਾਲਾਂਕਿ ਮੁੱਖ ਮੰਤਰੀ ਵਜੋਂ ਉਹਨਾਂ ਨੇ ਰਿਜ਼ਾਈਨ ਨਹੀਂ ਕੀਤਾ, ਮੁੱਖ ਮੰਤਰੀ ਨੂੰ ਰਿਜ਼ਾਈਨ ਵੀ ਕਰ ਲੈਣਾ, ਕਿਸੇ ਵੱਡੀ ਸਿਆਸੀ ਪਾਰਟੀ ਦੇ ਆਗੂ ਨੂੰ ਇਸ ਤਰੀਕੇ ਨਾਲ ਉਹਨਾਂ ਨੂੰ ਗ੍ਰਿਫਤਾਰ ਕਰ ਲੈਣਾ, ਇਹ ਮਤਲਬ ਹੋਰ ਤਰ੍ਹਾਂ ਦੀਆਂ ਗੱਲਾਂ ਨੇ ਜਿਹਦੇ ਉੱਤੇ ਸੁਪਰੀਮ ਕੋਰਟ ਦੇ ਵਿੱਚ ਕੋਈ ਫੈਸਲਾ ਜਦੋਂ ਆਵੇਗਾ ਆਉਣ ਵਾਲੇ ਦਿਨਾਂ ਵਿੱਚ, ਥੋੜ੍ਹੇ ਦਿਨਾਂ ਵਿੱਚ ਇਸ ਫੈਸਲੇ ਬਾਰੇ, ਕਿਉਂਕਿ ਸੁਪਰੀਮ ਕੋਰਟ ਵਿੱਚ ਜਾਣ ਦਾ ਫੈਸਲਾ ਜਿਹੜਾ ਪਾਰਟੀ ਵੱਲੋਂ ਕਰ ਲਿਆ ਗਿਆ ਹੈ। ਅਰਵਿੰਦ ਕੇਜਰੀਵਾਲ ਜੀ ਇਸ ਵੇਲੇ ਮਤਲਬ ਸੀਬੀਆਈ ਦੀ ਹਿਰਾਸਤ ਵਿੱਚ ਚਲੇ ਗਏ ਨੇ। ਇਹ ਇੱਕ ਵੱਡੀ ਸਿਆਸੀ ਘਟਨਾ ਅੱਜ ਦੇ ਟਾਈਮ ਦੀ ਲੱਗਦੀ ਆ ਤੇ ਹਾਲ ਦੀ ਘੜੀ ਤਾਂ ਕੁਝ ਦਿਨ ਕੋਈ ਰਾਹਤ ਮਿਲਣ ਦੀ ਸੰਭਾਵਨਾ ਨਹੀਂ, ਪਰੰਤੂ ਸੁਪਰੀਮ ਕੋਰਟ ਆਉਣ ਵਾਲੇ ਦਿਨਾਂ ਵਿੱਚ ਇਸ ਮਸਲੇ ਤੇ ਕੀ ਸਟੈਂਡ ਲੈਂਦੀ, ਜ਼ਰੂਰ ਸਾਹਮਣੇ ਸਹੀ ਤਰੀਕੇ ਨਾਲ ਦੇਸ਼ ਦਾ ਕਾਨੂੰਨ ਲੈ ਕੇ ਆਵੇਗਾ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਬਨਮਾਲੀਪੁਰ ਸਾਹਿਬ ਤੁਹਾਡਾ। ਤੇ ਦੋਸਤੋ, ਜਿਵੇਂ ਕਿ ਗੱਲ ਕਰੀ ਜਿਹੜੀ ਈਡੀ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ, ਜਿਹੜਾ ਈਡੀ ਆ ਬਨਮਾਲੀਪੁਰ ਸਾਹਿਬ, ਇਹ ਵੀ ਜਿਹੜੀ ਈਡੀ ਦਾ ਮਨੀ ਲੈਂਡਿੰਗ ਦੇ ਸੰਬੰਧ ਦੇ ਵਿੱਚ ਹੈਗਾ, ਜਿਹੜੀ ਪੈਸਿਆਂ ਦੇ ਸੰਬੰਧ ਦੇ ਵਿੱਚ ਹੈਗੀ ਆ। ਜਿਹੜੀ ਸੀਬੀਆਈ ਦਾ ਕਾਨੂੰਨ ਉਸ ਤੋਂ ਅਲੱਗ ਹੈਗਾ, ਜਿਵੇਂ ਤੁਸੀਂ ਪਹਿਲਾਂ ਦੱਸ ਚੁੱਕੇ ਹੋ, ਜਿਹੜਾ ਸ਼ਰਾਬ ਸਕੈਮ ਘੁਟਾਲਾ ਕੀਤਾ, ਇਹ ਸ਼ਰਾਬ ਦਾ ਘੁਟਾਲਾ ਅਲੱਗ ਆ, ਮਨੀ ਲੈਂਡਿੰਗ ਦਾ ਅਲੱਗ ਆ, ਦੋਨੇ ਅਲੱਗ-ਅਲੱਗ ਮਾਮਲੇ ਦਰਜ ਹੋ ਗਏ ਨੇ ਉਹਨਾਂ ਦੇ ਉੱਪਰ। ਦੋਨੇ ਵੱਖ-ਵੱਖ, ਈਡੀ ਤੇ ਸੀਬੀਆਈ ਅਲੱਗ-ਅਲੱਗ ਆਪਣਾ ਆਪਣਾ ਕੰਮ ਕਰਦੀ ਆ। ਤੇ ਵੇਖਣਾ ਹੋਵੇਗਾ ਇਹਦੇ ਵਿੱਚ ਵੀ ਈਡੀ ਦੇ ਵਿੱਚੋਂ ਕੀ ਰਿਜ਼ਲਟ ਆਉਂਦੇ ਹੈਗੇ ਨੇ ਤੇ ਸੀਬੀਆਈ ਦੇ ਵਿੱਚੋਂ ਕੀ ਰਿਜ਼ਲਟ ਆਉਂਦੇ ਨੇ। ਤੇ ਜੋ ਕਿ ਅਜੇ ਆਰੋਪ ਲੱਗੇ ਨੇ, ਦੋਸ਼ਾਂ ਦਾ ਅਜੇ ਨਹੀਂ ਪਤਾ ਲੱਗਿਆ ਵੀ ਅਜੇ ਤੱਕ ਆਉਣ ਵਾਲੇ ਸਮੇਂ ਦੇ ਵਿੱਚ ਕੀ ਦੋਸ਼ ਲੱਗਦੇ ਨੇ, ਆਇਦ ਹੁੰਦੇ ਨੇ ਕਿ ਨਹੀਂ ਹੁੰਦੇ, ਜਾਂ ਸਜ਼ਾ ਹੁੰਦੀ ਆ ਜਾਂ ਬਰੀ ਹੋਣਗੇ। ਤੇ ਜਿਹੜਾ ਹੈਗਾ ਟਾਈਮ ਸਾਨੂੰ ਇਜਾਜ਼ਤ ਨਹੀਂ ਦਿੰਦਾ ਬਨਮਾਲੀਪੁਰ ਸਾਹਿਬ, ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਦਰਸ਼ਕਾਂ ਦੇ ਕੋਲ ਨਵੀਂ ਚਰਚਾ ਲੈ ਕੇ, ਨਵਾਂ ਵਿਸ਼ਾ ਲੈ ਕੇ ਹਾਜ਼ਰ ਹੋਵਾਂਗੇ। ਦਵੋ ਇਜਾਜ਼ਤ, ਵੇਖਦੇ ਰਹੋ Awaaz E Khalak। ਇੱਕ ਹੋਰ ਜ਼ਰੂਰੀ ਬੇਨਤੀ ਹੈ, ਜਿਹੜਾ ਸਾਡਾ YouTube channel ਆ, ਇਹਨੂੰ ਸਬਸਕ੍ਰਾਈਬ ਕਰੋ, ਜਿਹੜੇ ਲਾਈਕ ਕਰੋ, ਨਾਲ ਸ਼ੇਅਰ ਕਰਿਆ ਕਰੋ, ਤਾਂ ਜੋ ਵੱਧ ਤੋਂ ਵੱਧ ਦੋਸਤ ਜਿਹੜੀ ਇਹ ਚਰਚਾ ਹੈਗੀ ਆ, ਜੋ ਜਿਹੜੀ ਵਿਸ਼ਾ ਹੈਗਾ ਉਹਨਾਂ ਤੱਕ ਪਹੁੰਚਦਾ ਹੋਵੇ, ਤਾਂ ਜੋ ਥੱਲੇ ਕਮੈਂਟ ਕਰਨੇ ਵੀ ਨਾ ਭੁੱਲਿਆ ਕਰੋ। ਜਿਹੜੇ ਸਾਡੇ ਗੱਲਬਾਤਾਂ ਤੁਹਾਡੀਆਂ ਉਹ ਵੀ ਤੁਹਾਡੇ ਤੱਕ ਪਹੁੰਚਾ ਸਕੀਏ, ਜੋ ਸਾਡੇ ਸੁਝਾਅ ਨੇ ਤੁਹਾਡੇ ਦੋਸਤਾਂ ਦੇ, ਮਿੱਤਰਾਂ ਦੇ, ਸਾਡੇ ਦਰਸ਼ਕਾਂ ਦੇ, ਸਾਡੇ ਸਰੋਤਿਆਂ ਦੇ ਸਾਡੇ ਤੱਕ ਪਹੁੰਚਣ, ਤਾਂ ਜੋ ਅਸੀਂ ਹੋਰ ਵਧੀਆ ਤਰੀਕੇ ਦੇ ਨਾਲ ਤੁਹਾਡੇ ਤੱਕ ਅੱਗੇ ਪੇਸ਼ ਹੋ ਸਕੀਏ। ਦਵੋ ਇਜਾਜ਼ਤ, ਸਤਿ ਸ੍ਰੀ ਅਕਾਲ।